ਮੰਮਾ ਜੀ ਬਣਾ ਦਿਓ।
ਕੀ ਬਣਾ ਕੇ ਦਈਏ ਗੁਰਸ਼ਰਨ? ਜੀ ਐਤਵਾਰ ਨਾ ਆਵੇ ਜੀ, ਦੇਖੋ ਐਤਵਾਰ ਆਉਂਦਾ ਤਾਂ ਹੈਰਾਨ ਕਰਦੇ ਨੇ। ਗੁਰਸ਼ਰਨ ਅੱਜ ਫੇਰ ਜਿੱਦ ਪਿਆ ਪਿਆ ਆਪਣਾ।
ਬਣਾ ਦਿਓ ਛੇਤੀ।
ਉਹਦੇ ਤਾਂ ਜਿਹਨੂੰ ਸਮੋਸੇ ਬਣਾ ਕੇ ਲਿਆ ਕੇ ਦੇ ਤੇ ਅੱਜ ਕਹਿੰਦਾ ਮੰਮਾ ਤੁਸੀਂ ਬਣਾ ਕੇ ਦਿਓ ਮੈਨੂੰ, ਕੁਛ ਨਾ ਕੁਛ ਖਵਾਓ ਬਣਾ ਕੇ। ਉਹ ਕਿਹੜੇ ਹੁੰਦੇ ਨੇ ਫਿੰਗਰ ਫਰਾਈ, ਕੀ ਕਹਿੰਦੇ ਨੇ ਉਹਨਾਂ ਨੂੰ, ਉਹ ਆਲੂਆਂ ਦੇ ਪੀਸ ਕੱਟ ਕੇ ਬਣਦੇ ਨੇ ਜੀ। ਕਹਿੰਦਾ ਮੈਨੂੰ ਤਾਂ ਉਹ ਵਾਲੇ ਬਣਾ ਕੇ ਦਿਓ। ਕੀ ਕਰੀਏ ਜੀ, ਜਵਾਕਾਂ ਦਾ ਔਖਾ ਹੀ ਹੋ ਜਾਂਦਾ ਛੁੱਟੀ ਵਾਲੇ ਦਿਨ ਤਾਂ।
ਮੰਮਾ ਜੀ ਬਣਾ ਦਿਓ ਫਿੰਗਰ ਫਰਾਈ।
ਬਣਾ ਦੂੰ ਪੁੱਤ, ਕੋਈ ਨਾ। ਬਹੁਤ ਔਖਾ ਹੋ ਜਾਂਦਾ ਜੀ ਬੱਚਿਆਂ ਦਾ ਛੁੱਟੀ ਵਾਲੇ ਦਿਨ।
ਨਹੀਂ ਮੰਮੀ।
ਹੁਣ ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਕਰਦੇ ਹਾਂ ਜੀ ਅੱਜ ਦਾ vlog ਸ਼ੁਰੂ ਤੇ ਅਸੀਂ ਸਾਰੇ ਠੀਕ ਠਾਕ ਆ। ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਦਿਨ ਹੈਗਾ ਜੀ ਸੰਡੇ, ਐਤਵਾਰ ਦਾ ਦਿਨ ਹੈਗਾ। ਗੁਰਸ਼ਰਨ ਜੀ ਆਪਣਾ ਅੱਜ ਘਰੇ ਆ। ਗੁਰਸ਼ਰਨ ਪੈ ਗਿਆ ਜੀ ਜਿੱਦ ਹੁਣ ਆਪਾਂ ਨੂੰ, ਕਹਿੰਦਾ ਮੈਨੂੰ ਕੁਛ ਬਣਾ ਕੇ ਦਿਓ। ਸਵੇਰ ਦਾ ਲੱਗਿਆ ਜੀ ਦਸ ਵਜੇ ਦਾ, ਤੇ ਆਪਾਂ ਖੌਲ ਕਰਦੇ ਕਰਦਿਆਂ ਨੇ ਜੀ ਡੇਢ ਵਜਾ ਤਾ, ਤੇ ਹੁਣ ਤਾਂ ਫਿਰ ਇਹਨੇ ਖਹਿੜਾ ਛੱਡਿਆ ਹੀ ਨਹੀਂ। ਹੁਣ ਇਹਦੇ ਡੈਡੀ ਵੀ ਆ ਗਏ, ਉਹ ਗਏ ਸੀ ਸਪਰੇਅ ਕਰਨ ਜੀ, ਤੇ ਹੁਣ ਉਹ ਵੀ ਆ ਗਏ, ਕਹਿੰਦੇ ਵੀ ਤੁਸੀਂ ਬਣਾ ਕੇ ਦਿਓ। ਹੁਣ ਆਪਾਂ ਇਹਨਾਂ ਨੂੰ ਬਣਾ ਕੇ ਦਿੰਦੇ ਹਾਂ, ਦੇਖਦੇ ਹਾਂ ਜੀ recipe ਵਧੀਆ ਬਣੂ ਕਿ ਨਾ। ਪਹਿਲੀ ਵਾਰੀ ਟਰਾਈ ਕਰਦੇ ਹਾਂ ਜੀ, ਪਹਿਲਾਂ ਕਦੇ ਵੀ ਨਹੀਂ ਆਪਾਂ ਬਣਾਈ ਹੈਗੀ ਇਹ। ਆਪਾਂ ਬਣਾਵਾਂਗੇ ਜੀ ਫਿੰਗਰ ਫਰਾਈ। ਆਪਾਂ ਆਲੂ ਕੱਟ ਲਏ ਸੀ ਤਿੰਨ ਚਾਰ ਜੀ, ਮੀਡੀਅਮ ਸਾਈਜ਼ ਜਿਹੜੇ ਆਲੂ ਨੇ ਉਹ ਕੱਟ ਲਏ, ਤੇ ਆਪਾਂ ਦੇਖਦੇ ਹਾਂ ਇਹਨਾਂ ਨੂੰ ਥੋੜਾ ਜਿਹਾ ਗਿੱਲੇ ਨੇ, ਕੱਪੜੇ ਨਾਲ ਸੁਕਾ ਲਏ ਨੇ। ਆਪਾਂ ਇਹਦੇ ਉੱਤੇ ਪਾ ਕੇ ਇਹਨਾਂ ਨੂੰ ਥੋੜਾ ਜਿਹਾ ਉਹ ਕਰ ਦੇਣਾ ਨਾ, ਪਾਣੀ ਜਿਹਾ ਉਹ ਹੋ ਜਾਊਗਾ। ਤੇ ਜਿਹੜਾ ਆਪਾਂ ਗੈਸ ਆ ਜੀ ਔਨ ਕਰ ਦਿੰਦੇ ਆ, ਜਿਹੜਾ ਆਪਣਾ ਤੇਲ ਆ ਇੰਨੇ ਗਰਮ ਹੋ ਜਾਊਗਾ, ਇੰਨੇ ਆਪਾਂ ਜਿਹੜਾ ਮਟੀਰੀਅਲ ਉਹ ਸਾਰਾ ਰੈਡੀ ਕਰ ਦੇਣਾ। ਬਸ ਇਸ ਤਰੀਕੇ ਨਾਲ ਇਹਨੂੰ ਥੋੜਾ ਜਿਹਾ ਇਹਦਾ ਪਾਣੀ ਜਿਹਾ ਸੋਫਟ ਹੋ ਜਾਊਗਾ। ਇਸ ਤਰੀਕੇ ਦੇ ਨਾਲ ਇਹਨਾਂ ਨੂੰ ਸੁਕਾ ਲੈਣਾ ਬਸ ਐਂ, ਇਹਨਾਂ ਦਾ ਜਿਹੜਾ ਪਾਣੀ ਆ ਸਾਰਾ ਉਹ ਹੋ ਗਿਆ। ਆਹ ਲੈਤਾ ਜੀ ਆਪਾਂ ਅਰਾਰੋਟ ਦਾ ਆਪਾਂ ਆਟਾ ਲੈਤਾ ਗਾ, ਆਹ ਜਿਹੜਾ ਗਾ ਅਰਾਰੋਟ ਦਾ ਆਟਾ ਗਾ, ਤੇ ਇਹਨੂੰ ਆਪਾਂ ਥੋੜਾ ਥੋੜਾ ਜਿਹਾ ਉੱਤੇ ਪਾ ਲੈਣਾ ਗਾ।
ਇਹਦਾ ਜਿਹੜਾ ਸਾਰਾ ਜਿੰਨਾ ਵੀ ਇਹਦੇ ਵਿੱਚ ਉਹ ਸੀ ਪਾਣੀ ਦਾ ਮਟੀਰੀਅਲ ਜਾਂ ਉਹ ਸਾਰਾ ਥੋੜਾ ਜਿਹਾ ਆਪਾਂ ਇਹ 'ਚ ਨਮਕ ਪਾ ਲੈਂਦੇ ਹਾਂ, ਜ਼ਿਆਦਾ ਨਹੀਂ ਪਾਉਂਦੇ, ਥੋੜਾ ਜਿਹਾ ਪਾਉਣਾਗੇ। ਥੋੜਾ ਜਿਹਾ ਆਪਾਂ ਇਹ 'ਚ ਪਾਵਾਂਗੇ ਚਿੱਲੀ ਫਲੇਕਸ ਤੇ ਹਲਦੀ ਨਹੀਂ ਆਪਾਂ ਪਾਉਣੀ ਨਾ। ਚਲੋ ਰੱਖੜੀ ਵੀ ਤਾਰਨ ਵਾਲੀ ਹੈ, ਕਿੰਨੇ ਦਿਨ ਹੋ ਗਏ ਹੁਣ ਤਾਂ। ਲੈ, ਹੋ ਗਿਆ ਤੇਲ ਗਰਮ, ਦੇਖੀ ਪਾ ਕੇ। ਇੱਧਰ ਹੋ ਸਾਨੂੰ, ਇੱਧਰ ਦੋ ਵਾਰਾਂ ਫਰਾਈ ਕਰ ਲਾਂਗੇ ਆਪਾਂ ਇਹਨਾਂ ਨੂੰ। ਪਹਿਲਾਂ ਇੱਕ ਵਾਰ ਪਹਿਲਾਂ ਕੱਢ ਲੈਂਦੇ ਹਾਂ, ਇੱਕ ਵਾਰ ਆਪਾਂ ਫੇਰ ਕਰ ਲਾਂਗੇ ਇਹਨਾਂ ਨੂੰ। ਇਹਨਾਂ ਨੂੰ ਥੋੜ੍ਹਾ ਜਿਹਾ ਝਾੜ ਕੇ ਜੇ ਪਾ ਦਿਓ ਜੀ, ਜਿਹੜਾ ਇਹਨਾਂ ਦਾ ਫਿਰ ਜਿਹੜਾ ਬੇਸਣ ਜੇ ਵਿੱਚ ਨਾ ਆਵੇ ਮੈਦਾ ਜਿਹਾ। ਬਸ ਇਸ ਤਰੀਕੇ ਨਾਲ ਹੌਲੀ ਹੌਲੀ ਹਿਲਾਈ ਜਾਣਾ ਗਾ। ਪਹਿਲੀ ਵਾਰ ਟਰਾਈ ਕਰਦੇ ਹਾਂ ਜੀ, ਦੇਖਦੇ ਹਾਂ recipe ਕਿੱਦਾਂ ਦੀ ਬਣਦੀ ਆ। ਜੇ ਚੰਗੀ ਬਣੀ ਤਾਂ ਵੀ ਤੁਹਾਨੂੰ ਦੱਸਾਂਗੇ, ਜੇ ਨਾ ਵਧੀਆ ਬਣੀ ਤਾਂ ਵੀ ਤੁਹਾਨੂੰ ਦੱਸਾਂਗੇ। ਇੱਕ ਵਾਰ ਇਹਨਾਂ ਨੂੰ ਆਪਾਂ ਦੁਬਾਰਾ ਫਰਾਈ ਕਰ ਲਾਂਗੇ। ਹੁਣ ਆਪਾਂ ਇਹਨਾਂ ਨੂੰ ਕੇਰਾਂ ਦੁਬਾਰਾ ਜੀ ਉਹ ਕਰਕੇ ਦੇਖਦਾ ਨਹੀਂ, ਫਿਰ ਆਪਾਂ ਇਹਨਾਂ ਨੂੰ ਉਹ ਪਾ ਕੇ ਬੇਸਣ ਪਾ ਕੇ ਇਹਨਾਂ ਦੇ ਪਕੌੜੇ ਬਣਾ ਲਾਂਗੇ। ਫਿਰ ਆਪਾਂ ਇਹਨਾਂ ਨੂੰ ਦੁਬਾਰਾ ਦੇਖਦੇ ਆਂਗੇ ਤਲ ਕੇ, ਵਧੀਆ ਬਣਦੇ ਨੇ ਕਿ ਨਾ। ਪਹਿਲੀ ਵਾਰੀ ਆਪਾਂ ਉਹ ਕਰਦੇ ਹਾਂ, ਟਰਾਈ ਕਰਕੇ ਦੇਖਦੇ ਹਾਂ ਜੀ।
ਇਹ ਤਾਂ ਆਲੂ ਹੀ ਪਿਆ ਉਹ ਆਲੂ ਹੀ ਪਿਆ।
ਹੂੰ।
ਆਲੂ ਹੀ ਪਿਆ ਤੁਹਾਨੂੰ।
ਇਹ ਸੌਸ ਨਾਲ ਵਧੀਆ ਟੇਸਟੀ ਲੱਗੂਗਾ। ਹੁਣ ਇਹਨੂੰ ਥੋੜਾ ਥੋੜਾ ਹਿਲਾਈ ਜਾਣਾ ਹੈਗਾ। ਦੇਖਦੇ ਹਾਂ ਕਿੱਦਾਂ ਦੀ ਬਣਦੀ ਹੈ ਜੀ। ਚੱਲ ਨਹੀਂ ਫਿਰ ਗੁਰਸ਼ਰਨ ਦੀ ਜਿੱਦ ਤਾਂ ਪੂਰੀ ਹੋਊਗੀ, ਸੌਸ ਨਾਲ ਇਹਦਾ ਟੇਸਟੀ ਲੱਗਣਗੇ।
ਵਧੀਆ ਬਣਨ ਲੱਗ ਗਏ ਇਹ ਤਾਂ ਫੁੱਲਣ ਜਿਹੇ ਲੱਗ ਗਏ ਹੁਣ।
ਹਾਂ, ਹੁਣ ਤਾਂ ਜੀ ਵਧੀਆ ਲੱਗ ਗਿਆ, ਦੂਜੀ ਵਾਰ ਫੁੱਲਣ ਲੱਗ ਗਏ।
ਮਾੜਾ ਜਿਹਾ ਟਾਈਮ ਲੱਗਣਾ।
ਆਪਾਂ ਥੋੜਾ ਜਿਹਾ ਗੈਸ ਸਲੋ ਕਰ ਦਿੰਦੇ ਹਾਂ ਤਾਂ ਕਿ ਸਲੋ ਜੀ ਗੈਸ 'ਚ ਵਧੀਆ ਬਣ ਜਾਣਗੇ।
ਤੁਸੀਂ ਤਾਂ ਆਪਦੇ ਕੱਢ ਲਏ ਫਿਰ ਇੰਨੀ ਛੇਤੀ ਕਿੱਥੇ
ਹਾਂ ਗੁਰਸ਼ਰਨ, ਗੁਰਸ਼ਰਨ ਦਾ ਐਕਸਪੀਰੀਅੰਸ ਦੇਖੋ ਜੀ।
ਇੰਨੀ
ਇੱਧਰ ਇੱਧਰ ਹੋ ਮਾੜਾ ਜਿਹਾ ਚਾਨਣ ਪੈਂਦਾ ਸਾਨੂੰ।
ਇੰਨੀ ਛੇਤੀ ਕਿੱਥੇ ਬਣਦਾ ਵੀ ਤੁਸੀਂ ਮੰਮੀ?
ਚਾਨਣ। ਹਾਂ, ਹੁਣ ਦੱਸ।
ਇੰਨੀ ਛੇਤੀ ਕਿੱਥੇ ਬਣਦਾ? ਤੁਸੀਂ ਮਾੜਾ ਜਿਹਾ ਟਾਈਮ ਵੀ ਲਾਓ ਨਾ।
ਹਾਂ, ਮੈਂ ਹੀ ਕਾਹਲ ਕਰੀ ਜਾਂਦੀ ਜੀ, ਮੈਂ ਕੱਲ ਛੇਤੀ ਕੱਢ ਲਿਆ ਤਾਂ ਕਰਕੇ ਵਧੀਆ ਨਹੀਂ ਬਣੇ ਹੈਗੇ। ਤੇ ਹੁਣ ਆਪਾਂ ਇਹਨਾਂ ਨੂੰ ਥੋੜਾ ਕੁ ਟਾਈਮ ਜ਼ਿਆਦਾ ਫਰਾਈ ਕਰਕੇ ਦੇਖਦੇ ਹਾਂ ਵੀ ਇਹਨਾਂ ਦਾ ਜਿਹੜਾ ਕਲਰ ਆ ਕਿੱਦਾਂ ਦਾ ਬਣਦਾ ਵਾ।
ਫਿਰ ਫੁੱਲ ਜੇ ਜਾਣਗੇ। ਦਿਖਾ ਕਿਵੇਂ ਬਣਦਾ।
ਹੁਣ ਤਾਂ ਲੱਗ ਗਏ ਕ੍ਰਿਸਪੀ ਜਿਹੇ ਹੋਣ। ਹਾਂ, ਬਹੁਤ ਟੇਸਟੀ ਕ੍ਰਿਸਪੀ ਜਿਹੇ ਲੱਗਦੇ ਨੇ।
ਪਹਿਲਾਂ ਤਾਂ ਥੋੜ੍ਹੇ ਜਿਹੇ ਲੱਗ।
ਸੰਡੇ ਦਾ ਦਿਨ ਤਾਂ ਜੀ ਐਂ ਹੁੰਦਾ ਗਾ ਤੇ ਬਸ ਉਹਦਾ ਖਾਣ ਵਾਲਾ ਕੀੜਾ ਜਿਹੜਾ ਜਵਾਕ ਬੱਚਿਆਂ ਦੇ ਜਾਗ ਪੈਂਦਾ ਹੈਗਾ। ਐਂ ਹੁੰਦਾ ਵੀ ਚੱਲ ਅੱਜ ਆਪਾਂ ਕੁਛ ਨਾ ਕੁਛ ਖਾਈਏ, ਘਰੇ ਰਹੀਏ, ਰਹਿਣੇ ਹੈਗੇ। ਹੁਣ ਇਹ ਤੇ ਰੋਜ਼ ਤਾਂ ਮੁੱਲ ਦਾ ਵੀ ਨਹੀਂ ਲਿਆ ਕੇ ਖਵਾਈ ਜਾਂਦਾ ਜੀ, ਮੁੱਲ ਦਾ ਤਾਂ ਹੁਣ ਚੰਗਾ ਨਹੀਂ ਹੈਗਾ ਆਪਾਂ ਹਰ ਡੇਲੀ ਬੱਚੇ ਨੂੰ ਮੁੱਲ ਦਾ ਲਿਆ ਕੇ ਖਵਾ ਦਈਏ ਦੁਕਾਨ ਤੋਂ। ਤੇ ਚਲੋ ਆਪਾਂ ਮੈਂ ਸੋਚਿਆ ਮੈਂ ਚੱਲ ਦੋ ਆਲੂ ਕੱਟ ਕੇ ਆਪਾਂ ਬਣਾ ਲੈਂਦੇ, ਨਾਲੇ ਰੈਸਪੀ ਟਰਾਈ ਕਰ ਲਾਂਗੇ ਕਿੱਦਾਂ ਦੀ ਬਣਦੀ ਆ, ਤੇ ਨਾਲੇ ਆਪਾਂ ਗੁਰਸ਼ਰਨ ਨੇ ਨਾ ਇਹ ਹੋ ਜੂ ਕੁਛ ਹੋ ਜੂਗਾ। ਵੈਸੇ ਬਣ ਤਾਂ ਗਏ ਕ੍ਰਿਸਪੀ ਵਾਲੇ, ਬਰਾਊਨ ਹੋਣ ਲੱਗ ਗਏ ਹੋਣਗੇ, ਇਹਦਾ ਕਲਰ ਜੀ ਚੇਂਜ ਹੋਣਾ ਸ਼ੁਰੂ ਹੋ ਗਿਆ ਹੈ। ਕੈਮਰੇ 'ਚ ਜੀ ਭਾਵੇਂ ਦੀ ਤੁਹਾਨੂੰ ਹੋਰ ਨਹੀਂ ਕਲਰ ਸਹੀ ਆ ਰਿਹਾ ਹੋਣਾ, ਵੈਸੇ ਬਹੁਤ ਕ੍ਰਿਸਪੀ ਬਣ ਗਏ। ਚਲੋ ਠੀਕ ਹੈ ਜੀ, ਆਪਾਂ ਹੁਣ ਇਹਨਾਂ ਜਦੋਂ ਬਾਹਰ ਕੱਢ ਲਏ, ਇਹ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਦਿਖਾਉਣੇ ਹੈਗੇ ਕਿਵੇਂ ਦੇ ਬਣਦੇ ਨੇ। ਹਾਂਜੀ, ਹੁਣ ਜਿਹੜੇ ਆਪਣੇ ਇਹ ਬਣ ਗਏ ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਣੇ ਹੈਗੇ।
ਕਿਹੜੇ ਕਿਹੜੇ ਹੋ?
ਚਿਪਸ ਬਣ ਗਏ ਤਾਂ ਚਿਪਸ ਹੀ ਬਣ ਗਏ ਜਮਾਂ ਬਿਲਕੁਲ ਜੀ।
ਹੁਣ ਤੁਹਾਨੂੰ ਸਰਵ ਕਰਕੇ ਦਿਖਾਉਣੇ ਆ ਵੀ ਇਹ ਆਪਾਂ ਕਿਵੇਂ ਇਹਨੂੰ ਸੌਸ ਦੇ ਨਾਲ ਸਰਵ ਕਰ ਸਕਦੇ ਆ। ਚਲੋ ਠੀਕ ਹੈ ਜੀ, ਆਪਾਂ ਜਿਹੜੇ ਇੰਨੇ ਫੇਰ ਬਣਾ ਲਾਂਗੇ। ਇਹਨਾਂ ਨੂੰ ਸਰਵ ਕਰਕੇ ਦਿਖਾ ਕੇ ਤੁਹਾਨੂੰ ਕਿਹੋ ਜਿਹੇ ਬਣੇ ਨੇ, ਚੈੱਕ ਕਰਾਉਣੇ ਇਹਨਾਂ ਨੂੰ ਗੁਰਸ਼ਰਨ ਨੂੰ। ਲਓ ਜੀ, ਜਿਹੜੇ ਆਪਣੇ ਫਿੰਗਰ ਫਰਾਈ ਜਿਹੜੇ ਨੇ ਇਹ ਬਣ ਕੇ ਰੈਡੀ ਹੋ ਗਏ ਜੀ। ਚਿਪਸ ਵੀ ਕਹਿ ਸਕਦੇ ਹੋ ਇਹਨਾਂ ਨੂੰ ਤੁਸੀਂ, ਤੇ ਦੇਖਣ ਨੂੰ ਤਾਂ ਬਹੁਤ ਵਧੀਆ ਲੱਗਦੇ ਨੇ। ਬਾਕੀ ਜੇ ਇਹਨਾਂ ਨੂੰ ਆਪਾਂ ਟੇਸਟ ਕਰਵਾ ਕੇ ਦੇਖਦੇ ਹਾਂ ਗੁਰਸ਼ਰਨ ਨੂੰ ਕਿੱਦਾਂ ਦੇ ਬਣਦੇ ਨੇ। ਲਓ ਜੀ, ਆਪਣਾ ਗੁਰਸ਼ਰਨ ਹੁਣ ਇਹਨਾਂ ਨੂੰ ਖਾ ਕੇ ਟੇਸਟ ਕਰਕੇ ਦੱਸ ਰਿਹਾ ਹੈਗਾ ਵੀ ਕਿਹੋ ਜਿਹੇ ਬਣੇ ਨੇ,
ਘੈਂਟ ਬਣੇ ਨੇ ਪੂਰੇ।
ਕਿੱਦਾਂ ਦਾ ਟੇਸਟ ਆ ਰਿਹਾ ਹੈਗਾ।
ਉਹ ਕਿ ਪਕੌੜਿਆਂ ਦੇ ਵਰਗਾ ਟੇਸਟ ਆ ਰਿਹਾ।
ਬਹੁਤ ਵਧੀਆ ਬਣੇ ਨੇ ਜੀ, ਦੇਖਣ ਨੂੰ ਤਾਂ ਬਹੁਤ ਕ੍ਰਿਸਪੀ ਲੱਗਦੇ ਨੇ, ਬਹੁਤ ਜ਼ਿਆਦਾ ਨੇ। ਤੇ ਕੋਈ ਮਿਹਨਤ ਵੀ ਨਹੀਂ ਜ਼ਿਆਦਾ ਆਈ, ਬਸ ਆਪਾਂ ਆਲੂਆਂ ਨੂੰ ਇਦਾਂ ਹੀ ਕੱਟ ਕੇ ਨਾ ਉਹਦੇ ਵਿੱਚ ਆਪਾਂ ਅਰਾਰੋਟ ਦਾ ਆਟਾ ਪਾ ਕੇ ਥੋੜ੍ਹਾ ਜਿਹਾ ਨਮਕ ਤੇ ਮਿਰਚ ਦਾ ਬਸ ਉਹ ਪਾਇਆ ਗਾ। ਬਾਕੀ ਸੌਸ ਦੇ ਵਿੱਚ ਆਪਣਾ ਹੁੰਦਾ ਹੀ ਆ ਜੀ, ਵਧੀਆ ਹੁੰਦੀ ਹੈ ਜਿਹੜੀ ਸੌਸ ਹੁੰਦੀ ਹੈ ਆਪਣੀ। ਤੇ ਇਸ ਤਰੀਕੇ ਦੇ ਨਾਲ ਤੁਸੀਂ ਵੀ ਜਿਹੜਾ ਸਰਵ ਕਰ ਸਕਦੇ ਹੋਗੇ। ਤੇ ਨਾਲੇ ਐਂ ਜੀ ਬੱਚੇ ਜਿਹੜੇ ਆਪਣੇ ਚਲੋ ਵਿਰ ਗਿਆ ਇੰਨੇ ਨਾਲ, ਹੁਣ ਆਪਾਂ ਮੁੱਲ ਦਾ ਲਿਆ ਕੇ ਖਵਾਉਂਦੇ ਨੇ, ਪੈਸੇ ਲਾਉਂਦੇ, ਨਾਲੇ ਉਹ ਚੀਜ਼ ਨਹੀਂ ਬਣਦੀ ਹੈਗੀ ਜਿਹੜੇ ਆਪਾਂ ਫਾਸਟ ਫੂਡ ਆਪਾਂ ਖਵਾਉਂਦੇ ਹਾਂ। ਕਦੇ ਕਦਾਈ ਹੋ ਸਕਦਾ ਜੀ, ਕਦੇ ਕਦੇ ਚੱਲ ਜਾਂਦਾ ਗਾ। ਹਾਂ, ਹੁਣ ਡੇਲੀ ਆਪਾਂ ਬੱਚੇ ਨੂੰ ਬਾਹਰੋਂ ਲਿਆ ਕੇ ਖਵਾਈਏ ਨਾ, ਠੀਕ ਨਹੀਂ ਰਹਿੰਦਾ।
ਆ ਦੇਖੋ ਕਹੇ ਦਾ।
ਚਲੋ ਜੀ, ਹੁਣ ਆਪਾਂ ਠੀਕ ਹੈ ਜੀ, ਹੁਣ ਆਪਾਂ ਫਿਰ ਵੀਡੀਓ ਦਾ ਕਰਦੇ ਹਾਂ ਐਂਡ। ਮਿਲਦੇ ਹਾਂ ਜੀ ਕਿਸੇ ਨਿਊ vlog ਦੇ ਨਾਲ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਜੀ। ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਆਪਾਂ ਮਿਲਦੇ ਹਾਂ ਜੀ ਫਿਰ ਕਿਸੇ ਨਿਊ vlog ਦੇ ਨਾਲ, ਤਬ ਤੱਕ ਲਈ ਸਤਿ ਸ਼੍ਰੀ ਅਕਾਲ ਜੀ।